ਸਾਸਰੀ ਕਾਲ ਜੀ ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਸਤਰਾਮ ਸਿੰਘ ਪਿਛਲੇ 15 ਸਾਲਾਂ ਤੋਂ ਸਕੂਲ ਸਟਾਫ ਵੱਲੋਂ ਮਿਲ ਕੇ ਕਰਵਾਇਆ ਗਿਆ ਹੈ ਸਕੂਲ ਦੀਆਂ ਬਿਲਡਿੰਗਾਂ ਤੇ ਨਜਾਇਜ਼ ਕਬਜ਼ਾ ਕਬਜ਼ਾ ਧਾਰਕ ਦਾ ਪੂਰਾ ਪਰਿਵਾਰ ਕਰਦਾ ਹੈ ਹਲਵਾਈ ਦਾ ਕੰਮ ਅਤੇ ਪਾਣੀ ਬਿਜਲੀ ਸਕੂਲ ਦਾ ਹੀ ਪੱਠੀਆਂ ਅਤੇ ਘਰੇਲੂ ਵਰਤੋਂ ਵਿੱਚ ਲਿਆਉਂਦਾ ਹੈ ਸਕੂਲ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਸਰਕਾਰ ਨੂੰ ਲੰਬੇ ਸਮੇਂ ਤੋਂ ਲਗਾਇਆ ਜਾ ਰਿਹਾ ਹੈ ਚੂਨਾ ਸੁਰੱਖਿਆ ਮਲਾਜ਼ਮ ਹੋਣ ਦੇ ਬਾਵਜੂਦ ਵੀ ਸਕੂਲ ਦੇ ਗੇਟਾਂ ਸਾਹਮਣੇ ਹੁੰਦੀ ਰਹਿੰਦੀ ਹੈ ਆਸ਼ਕੀ ਅਤੇ ਲੜਾਈ ਗੇਟ ਦੇ ਬਾਹਰ ਖੜ ਕੇ ਡਿਊਟੀ ਦੇਣ ਦੀ بجائے ਸੁਰੱਖਿਆ ਕਰਮਚਾਰੀਆਂ ਵੱਲੋਂ ਸਕੂਲ ਦੇ ਅੰਦਰ ਹੀ ਮੇਜ਼ ਲਗਾ ਕੇ ਕੁਰਸੀ ਤੇ ਬੈਠ ਕੇ ਡਿਊਟੀ ਕਰਦਾ ਦਿਖਾਈ ਦਿੱਤਾ ਜ਼ਿਲ੍ਹਾ ਸ਼੍ਰੀ ਮੌਕਸਰ ਸਾਹਿਬ ਦੇ ਅਧੀਨ ਆਉਂਦੀ ਸਾਬ ਤਹਿਸੀਲ ਮੰਡੀ ਬਰੀਵਾਲਾ ਦੇ ਸਰਕਾਰੀ ਸੀਨੀਅਰ ਸੈਂਡਰੀ ਸਮਾਰਟ ਸਕੂਲ ਬਰੀਵਾਲਾ ਜ਼ਿਲ੍ਹਾ ਸ਼੍ਰੀ ਮੌਕਸਰ ਸਾਹਿਬ ਵਿਖੇ ਪਿਛਲੇ 15 ਸਾਲਾਂ ਤੋਂ ਸਕੂਲ ਪ੍ਰਸ਼ਾਸਨ ਦੀਆਂ ਬਿਲਡਿੰਗਾਂ ਵਿੱਚ ਪੂਰੇ ਪਰਿਵਾਰ ਨੂੰ ਨਜਾਇਜ਼ ਕਬਜ਼ਾ ਕਰਵਾ ਕੇ ਜਾਣ ਦੀ ਖਬਰ ਮਿਲੀ ਹੈ ਜੇਕਰ ਯੋਗ ਹੈ ਕਿ ਉੱਪਰ ਦੱਸੇ ਮੁਤਾਬਕ ਨਜਾਇਜ਼ ਕਬਜ਼ਾ ਧਾਰਕ ਪੂਰੇ ਪਰਿਵਾਰ ਸਹਿਤ ਇਹਨਾਂ ਬਿਲਡਿੰਗਾਂ ਵਿੱਚ ਰਹੇ ਰਿਹਾ ਹੈ ਅਤੇ ਹਲਵਾਈ ਦਾ ਕੰਮ ਕਰਦਾ ਹੈ ਅਤੇ ਕੰਮ ਕਰਨ ਸਮੇਂ ਪਟੀਆਂ ਚਲਾਉਣ ਲਈ ਬਿਜਲੀ ਅਤੇ ਪਾਣੀ ਦੀ ਵਰਤੋਂ ਸਰਕਾਰੀ ਸਕੂਲ ਦੀ ਹੀ ਕਰਦਾ ਹੈ ਜੇਸ਼ੁਦਾ ਬੇਲ ਸਕੂਲ ਪ੍ਰਸ਼ਾਸਨ ਵੱਲੋਂ ਹੀ ਪ੍ਰਿਆਜਾਂਦਾ ਹੈ ਇਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਸਕੂਲ ਵਿੱਚ ਦੋ ਸੁਰੱਖਿਆ ਗਾਰਡ ਹੋਣ ਦੇ ਬਾਵਜੂਦ ਵੀ ਸਕੂਲ ਦੇ ਦੋਹਾਂ ਗੇਟਾਂ ਅੱਗੇ ਸਕੂਲ ਲੱਗਣ ਅਤੇ ਛੁੱਟੀ ਹੋਣ ਸਮੇਂ ਆਸ਼ਕੀ ਅਤੇ ਲੜਾਈਆਂ ਛਰੇ ਆਮ ਹੁੰਦੀਆਂ ਦਿਖਾਈ ਦੇਂਦੀਆਂ ਹਨ ਦੂਸਰੇ ਪਾਸੇ ਸੁਰੱਖਿਆ ਕਰਮਚਾਰੀਆਂ ਵੱਲੋਂ ਗੇਟਾਂ ਤੋਂ ਬਾਹਰ ਡਿਊਟੀ ਦੇਣ ਦੀ بجائے ਸਕੂਲ ਦੇ ਅੰਦਰ ਹੀ ਮੇਚ ਲਗਾ ਕੇ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ ਜਿਸ ਕਾਰਨ ਅਕਸਰ ਹੀ ਅਜਿਹੇ ਮਾਹੌਲ ਵਿੱਚ ਲੜਕੀਆਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ ਜੇ ਸਬੰਧੀ ਡੀਓ ਸ਼੍ਰੀ ਮੋਕਸ਼ਰ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਫਿਰ ਕਿਸੇ ਦਿਨ ਪ੍ਰਿੰਸੀਪਲ ਨੂੰ ਮਿਲ ਕੇ ਗੱਲ ਕਰਨ ਦੀ ਗੱਲ ਆਖੀ ਮੰਡੀ ਬਰੀ ਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ ਧੰਨਵਾਦ ਇਹ ਨਾਮ ਕੀ ਆਪਣਾ ਬ੍ਰਦਰ ਹਾਂਜੀ ਨਾਮ ਕੀ ਤੁਹਾਡਾ ਮੁਖ ਲਾਲ ਮੁਖ ਲਾਲ ਜੀ ਕਦੋਂ ਤੋਂ ਇੱਥੇ ਰਹਿ ਰਹੇ ਹੋ ਤੁਸੀਂ ਸਕੂਲ ਦੇ ਅੰਦਰ ਸਾਨੂੰ 14-15 ਸਾਲ ਹੋ ਗਏ 14-15 ਸਾਲ ਅੱਛਾ ਜਿਹੜੇ ਫਿਰ ਇਹ ਮਕਾਨ ਤੁਹਾਡੇ ਕੋਲੇ ਇਹਨਾਂ ਦਾ ਰੈਂਟ ਦੇਨੇ ਹੋ ਕਿ ਕਿਸ ਢੰਗ ਨਾਲ ਰਹਿ ਨੇ ਇੱਥੇ ਏਡਾ ਮਕਾਨ ਆ ਜਿੱਥੇ ਰਹਿ ਰਹੇ ਹੋ ਰਹਿ ਸੀ ਤੁਹਾਡੀ ਇਹ ਆਦੀ ਚੌਕੀਦਾਰ ਤੇ ਲੱਗੇ ਸੀ ਚੌਕੀਦਾਰ ਸਰਕਾਰੀ ਹੋ ਕੇ ਅੱਜੇ ਮ ਲੱਗੇ ਆ ਤਨਖਾਹ ਕਿਤੋਂ ਲੈਨੇ ਹੋ ਤਨਕਾ ਸਰ ਦਿੰਦੇ ਸੀ ਕਿ 1500 ਰੁਪਏ ਕੌਣ ਦਿੰਦਾ ਸੀਗਾ ਆ ਵੀ ਪੁੱਤ ਮਰਦੀ ਸੀ ਕਿ ਸਕੂਲ ਵਾਲੇ ਅੱਛਾ ਤੇ ਫਿਰ ਜਦੋਂ ਵੀ ਬਿਜਲੀ ਬੁਝਲੀ ਬਾਲਦੇ ਪੱਟੀਆਂ ਪੁੱਟੀਆਂ ਉਹ ਆਡਮਿਟਰ ਲਵਾਇਆ ਕਿ ਸਕੂਲ ਦਾ ਹੀ ਆ ਨਹੀਂ ਨਹੀਂ ਉਹ ਤਾਂ ਆਪ ਕੈਲੰਡਰ ਤੇ ਕੰਮ ਕਰਦੇ ਆ ਹਾਂ ਕੈਲੰਡਰ ਤੇ ਅੱਛਾ ਕਿੰਨੇ ਕਮਰੇ ਤੁਹਾਡੇ ਕੋਲੇ ਇੱਕ ਹੀ ਕਮਰਾ ਸਰ ਅੱਛਾ ਇੱਕ ਹੀ ਕਮਰਾ ਹੈ ਹਾਂਜੀ ਤੇ ਤੁਹਾਡੇ ਕੋਲੇ ਆਪਣਾ ਘਰ ਹੈ ਨਹੀਂ ਕਿ ਨਹੀਂ ਅਜੀਤ 24 ਦਾ ਲੱਗੇ ਸੀਗੇ ਨਾ ਇੱਥੇ ਚੌਕੀਦਾਰ ਦਾ ਇੱਕ ਲੱਗਿਆ ਫੈਮਿਲੀ ਕਿੰਨੇ ਜੀਆਂ ਦੀ ਤੁਹਾਡੀ ਅਜੀਤ ਚਾਚਾ ਹੈਗੇ ਆ ਦੋ ਬੇਟੇ ਆ ਹਾਂ ਤੇ ਬਸ ਦੋ ਬੇਟੇ ਤੇ ਅਸੀਂ ਦੋ ਜਨੇ ਅੱਛਾ ਚਾਰ ਮੈਂਬਰ ਰਹੇ ਨੇ ਚੌਕੀਦਾਰ ਇੱਕ ਲੱਗਿਆ ਓਕੇ